ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mannbathindeaala। ਅੱਜ ਅਸੀਂ ਘੁੰਮਣ ਚੱਲੇ ਹਾਂ ਜੀ ਗੋਆ। ਤੇ ਗੱਡੀ ਦੇ ਵਿੱਚ ਰੱਖਿਆ ਬੈਗ ਬੂਗ, ਸਾਰਾ ਸਮਾਨ ਓਕੇ ਦੀ ਰਿਪੋਰਟ ਕਰਕੇ ਤੇ ਆਪਾਂ ਗੱਡੀ ਇੱਥੋਂ ਖਿੱਚਤੀ। ਅੱਜ ਪਿੰਡ ਜਾਣਾ, ਪਿੰਡ ਵਿੱਚ ਦੀ ਹੋ ਕੇ ਜਾਣਾ, ਥੋੜ੍ਹਾ ਜਿਹਾ ਕੰਮ ਹੈ ਘਰੇ ਤੇ ਬਾਹਲਾ ਟਾਈਮ ਹੈ ਨਹੀਂ, ਕਿਉਂਕਿ ਫਿਰ ਪੂਰੇ ਪੂਰੇ ਟਾਈਮ 'ਤੇ ਪਹੁੰਚਣਾ ਦਿੱਲੀ। ਪਿੰਡ ਵੜਦਿਆਂ ਸਾਰ ਸਾਡਾ ਸਵਾਗਤ ਕੀਤਾ ਨਵੇਂ ਬਣੇ ਛੱਪੜ ਨੇ। ਜਦੋਂ ਢੱਡਿਆਂ ਤੋਂ ਜਾਂਦੇ ਹਾਂ, ਇਹਦੇ ਵਿੱਚ ਦੀ ਗੱਡੀ ਲੰਘਾਈ, ਸੁੱਚੀ ਕਰੀ ਗੱਡੀ ਦੇ ਟਾਇਰ ਸੁੱਚੇ ਕਰੇ। ਉਦੋਂ ਅੱਗੇ ਚਲੇ ਗਏ ਜੀ ਆਪਾਂ ਆਪਣੇ ਘਰੇ, ਪਿੰਡ ਰਾਮਣਵਾਸ। ਆ ਮੇਰੇ ਪਿੰਡ ਦੀ ਮੇਰੀ ਮੰਮੀ ਨੂੰ ਗੇਟ 'ਤੇ ਬੁਲਾ ਲਿਆ। ਮੈਂ ਕਿਹਾ ਇੱਕ ਤਾਂ ਚਾਹ ਦਾ ਕੌਲਾ ਲਿਆ ਦੇ ਮਾਂ ਭਰ ਕੇ, ਇੱਕ ਦੋ ਕੰਮ ਹੋਰ ਸੀ, ਇੱਕ ਇਹਨੂੰ ਘਰੇ ਭੇਜਣਾ ਸੀ। ਹੁਣ ਆਪਾਂ ਪਹੁੰਚ ਗਏ ਕੋਟ ਸਮੀਰ। ਕੋਟ ਸਮੀਰ ਮਾਨ ਨੂੰ ਤੁਸੀਂ ਜਾਣਦੇ ਹੋ, ਜਿਹੜਾ ਮੁੰਡਾ ਵੀਡੀਓ ਪਾਉਂਦਾ ਹੁੰਦਾ, ਉਹਦੇ ਘਰੇ ਪਹੁੰਚ ਗਏ। ਉਹ ਬਿਲਕੁਲ ਤਿਆਰ ਬੈਠਾ ਸੀ, ਉਹਨੂੰ ਚੜਾਉਣ ਲੱਗਿਆ ਹੁਣ ਮੈਂ। ਹਾਂ ਬਾਂਹ ਮਾਰਤੀ, ਉਹ ਆਉਂਦਾ ਪਤੰਦਰ ਸਿਰ 'ਤੇ ਹੀ ਧਰ ਲਿਆ, ਕਹਿੰਦਾ ਵਿਹੜਾ ਕੱਚਾ ਤੇ ਬਾਏ ਕਰਤੀ, ਬਾਏ ਕਹਿੰਦਾ। ਉਸ ਤੋਂ ਬਾਅਦ ਅਸੀਂ ਭਾਰਤ ਵਾਲਾ 'ਤੇ ਚੜ੍ਹ ਗਏ ਜੀ। ਉੱਥੋਂ ਅਸੀਂ ਤੇਲ ਪਵਾਉਣ ਲੱਗ ਗਏ ਗੱਡੀ ਦੇ ਵਿੱਚ, ਪਵਾ ਕੇ ਤੇਲ ਅਤੇ ਉੱਥੋਂ ਫਿਰ ਭਾਰਤ ਮਾਲਾ 'ਤੇ ਖਿੱਚਤੀ। ਬਸ ਹੁਣ ਅਸੀਂ ਮੁੰਡੇ ਨੂੰ ਚੜਾਉਣਾ ਚੋਰ ਮਾਰ ਤੋਂ। 20-25 ਮਿੰਟਾਂ 'ਚ, ਅੱਧੇ ਘੰਟੇ ਦੇ ਵਿੱਚ ਵਿੱਚ, ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਅਸੀਂ ਚੋਰ ਮਾਰ ਪਹੁੰਚ ਜਾਵਾਂਗੇ। ਅਸੀਂ ਡੱਬਵਾਲੀ ਤੋਂ ਸਰਸਾ ਰੋਡ ਹੋ ਜਾਂਗੇ, ਉਹਦੇ ਉੱਤੇ ਸੜਕ ਦੇ ਉੱਤੇ ਪਿੰਡ ਆ ਅਤੇ ਉਹ ਸੜਕ ਦੇ ਉੱਤੇ ਉਹਦਾ ਘਰ ਹੈ। ਪਹੁੰਚ ਗਏ ਜੀ ਚੋਰ ਮਾਰ। ਇਹਨਾਂ ਦੇ ਮਿਸਤਰੀ ਲੱਗੇ ਹੋਏ ਆ, ਤਾਂ ਕੋਠੇ 'ਤੇ ਫਰਸ਼ ਲਾਉਂਦੇ ਸੀ। ਅਤੇ ਇਹ ਸਾਰੇ ਆਪਾਂ ਨੂੰ ਜਾਣਦੇ ਆ। ਆਹ ਮੁੰਡੇ ਟੋਏ ਪੱਟਣ ਵਾਲੇ ਰੋਟੀ ਖਾਈ ਜਾਂਦੇ। ਕੀ ਹਾਲ ਆ? ਮੈਂ ਠੀਕ ਹੈ, ਓਕੇ ਓਕੇ। ਤੇ ਮੇਰੇ ਤੇ ਮਾਨ ਦੇ ਇੱਕੋ ਜਿਹੇ ਬੂਟ, ਉਹਨੇ ਦੇਖ ਕੇ ਕਹਿੰਦਾ ਇੱਕੋ ਜਿਹੇ ਬੂਟ ਲਿਆਂਦੇ ਸੀ। ਕਹਿੰਦਾ ਅਸੀਂ ਤਾਂ ਹੀ ਕਰਦੇ ਹਾਂ, ਪਿੰਡਾਂ ਵਾਲੇ ਤਾਂ ਰੀਸ ਨਹੀਂ ਲੈਂਦੇ ਹੁੰਦੇ ਆ। ਤੇ ਚਲੋ ਜੀ ਤੁਰ ਪਏ ਉੱਥੋਂ। ਉਹਨਾਂ ਦੇ ਪਿੰਡ ਗੁਰਦੁਆਰਾ ਚੋਰਮਾਰ ਬਹੁਤ ਵਧੀਆ ਬਣਿਆ ਹੋਇਆ, ਜਿੱਥੇ ਸੜਕ 'ਤੇ ਲੰਘਦੇ ਹਰ ਇੱਕ ਬੰਦਾ ਰੋਕਦਾ, ਮੱਥਾ ਟੇਕਦਾ ਸੀ ਵੀ ਟੇਕਿਆ। ਉਸ ਤੋਂ ਬਾਅਦ ਖਿੱਚਤੀ ਗੱਡੀ ਜੀ, ਸਫਰਾਂ 'ਤੇ ਕਹਿੰਦਾ, ਸੈਰਾਂ 'ਤੇ ਨਹੀਂ, ਬੱਸ ਵਾਲਾ ਕਹਿੰਦਾ ਪਿੱਛੇ ਲਗਾਈ ਫਿਰਦਾ ਅਤੇ ਚੱਕਤੀ ਅਸੀਂ ਤਾਂ ਸਫਰ ਨੇ। ਅਤੇ ਰੋਡ ਬਹੁਤ ਵਧੀਆ ਬਣਿਆ ਜੀ, ਕੋਈ ਸ਼ਹਿਰ ਨਹੀਂ ਆਉਂਦਾ ਜਦੋਂ ਆਪਾਂ ਸਰਸੇ ਵਾਲਾ ਰੋਡ ਹੈ ਨਾ ਦਿੱਲੀ ਨੂੰ ਜਾਂਦੇ ਹਾਂ। ਅਤੇ ਥੋੜ੍ਹਾ ਜਿਹਾ ਵਿੱਚੋਂ ਟੁੱਟਿਆ ਜ਼ਰੂਰ ਆਉਂਦਾ, ਹਰਿਆਣਾ ਪੈਂਦਾ ਜਿੱਥੇ, ਉੱਥੋਂ ਕਾਫੀ ਖਰਾਬ ਆ, ਕੁਛ ਮੀਂਹ ਮੂੰਹ ਵੀ ਜ਼ਿਆਦਾ। ਅਸੀਂ ਚਾਹ ਦੀ ਭੁੱਖ ਲੱਗੀ, ਚਾਹ ਨੂੰ ਜੀਅ ਕਰਿਆ ਤਾਂ ਇੱਥੇ ਅਸੀਂ ਚਾਹ ਬਣਵਾਈ। ਤਾਂ ਇਹਨੇ ਚਾਹ ਬਣਾਤੀ ਵਧੀਆ ਗੇਅਰ ਦੇ ਤੇਲ ਵਰਗੀ, ਸਾਡੇ ਜਿਹੇ ਜਿਹੀ ਪੀਂਦੇ ਹੁੰਦੇ ਹਾਂ। ਚਾਹ ਪੀ ਕੇ ਖਿੱਚਤੀ। ਹੁਣ ਨਹੀਂ ਕਿਤੇ ਰੋਕਣੀ, ਕਿਉਂਕਿ ਕਹਿੰਦੇ ਜੀ ਟਾਈਮ ਥੋੜ੍ਹਾ ਰਹਿ ਗਿਆ ਫਲਾਈਟ ਦੇ ਵਿੱਚ, ਆਪਾਂ ਤੋਂ ਉਦੋਂ ਨੂੰ ਪਹੁੰਚੇ ਨਹੀਂ ਜਾਣਾ, ਕਿਉਂਕਿ ਚੰਡੀਗੜ੍ਹ ਦੇ ਨੇੜੇ ਜਾ ਕੇ ਕਾਫੀ ਜਾਮ ਜੂਮ ਵੀ ਲੱਗ ਜਾਂਦੇ ਨੇ। ਅਤੇ ਆਹ ਅਸੀਂ ਪਹੁੰਚ ਗਏ ਜੀ, ਉਰੇ ਹੀ ਹੈ ਤਾਂ ਕੋਈ ਸ਼ਹਿਰ, ਭੁੱਲ ਗਿਆ ਸ਼ਹਿਰ ਕਿਹੜਾ ਮੈਂ। ਇੱਥੇ ਥੋੜ੍ਹਾ ਜਿਹਾ ਜਾਮ ਲੱਗਿਆ। ਅਤੇ ਇਹ ਤੋਂ ਬਾਅਦ ਚਲੋ ਜੀ ਪਹੁੰਚ ਗਏ ਦਿੱਲੀ 'ਚ, ਕਰ ਗਏ ਐਂਟਰ। ਦੇਖੋ ਕੀ ਇੰਗ ਮਡਿੰਗ ਬਣਾਈ ਬੈਠਾ ਕੇਜਰੀਵਾਲ। ਅਤੇ ਆ ਬਾਈ ਇੱਕ ਥੋੜ੍ਹਾ ਜਿਹਾ ਰਸਤਾ ਉੱਧਰ ਬਣ ਰਿਹਾ ਅਤੇ ਇੱਧਰ ਦੀ ਲੰਘਾ ਰਹੇ ਆ ਉਹ ਇੱਕ ਛੋਟੇ ਰਸਤੇ। ਇਹਦਾ ਕਾਰਨ ਅੱਗੇ ਜਾ ਕੇ ਜਾਮ ਲੱਗਣ ਦਾ ਬਣੂਗਾ। ਅਤੇ ਜਦੋਂ ਉਹ ਚੱਲ ਪਿਆ ਰਸਤਾ, ਫਿਰ ਤਾਂ ਮਿੰਟੋ ਸਕਿੰਟ ਹੀ ਬੰਦਾ ਸਿੱਧਾ ਏਅਰਪੋਰਟ, ਰਾਹ 'ਚ ਕੋਈ ਦਿੱਕਤ ਨਹੀਂ ਆਉਂਦੀ। ਅਤੇ ਆਹ ਲੱਗ ਗਿਆ ਜੀ ਜਾਮ। ਸਾਡੇ ਮੁੰਡੇ ਜਾਮ 'ਚ ਕਹਿੰਦੇ ਰੋਟੀ ਖਾ ਲਈਏ। ਰੋਟੀ ਸਾਡੇ ਕੋਲ ਘਰੋਂ ਪੈਕ ਕਰਾਈ ਹੋਈ ਸੀ ਭਿੰਡੀਆਂ ਨਾਲ, ਅਤੇ ਇਹਨਾਂ ਨੇ ਚੱਕ ਤੀ ਰੇਸ। ਮੈਂ ਕਿਹਾ ਯਾਰ ਮੈਂ ਤਾਂ ਨਹੀਂ ਖਾਂਦਾ, ਜਾਮ ਨਿਕਲੀਏ ਤਾਂ ਪਤਾ ਵਾ ਹੈ ਨਾ। ਅਤੇ ਉੱਥੋਂ ਨਿਕਲੇ, ਐਂ ਲੱਗੇ ਵੀ ਹੁਣ ਆ ਗਿਆ ਏਅਰਪੋਰਟ, ਹੁਣ ਆ ਗਿਆ ਏਅਰਪੋਰਟ, ਹੁਣ ਆ ਗਿਆ ਏਅਰਪੋਰਟ। ਏਅਰਪੋਰਟ ਕਿੱਥੇ ਆਉਂਦਾ ਭਾਈ, ਇੰਨੀ ਦੂਰ ਆ, ਨੇੜੇ ਆ ਕੇ ਪਤੰਦਰ ਦੂਰ ਹੋ ਗਿਆ। ਸੜਕ ਹੀ ਐਡੇ ਇੰਨਾ ਪੈਸਾ ਦਿੱਲੀ ਸਰਕਾਰ ਨੇ ਸੜਕ 'ਤੇ ਲਾਇਆ ਬਾਈ। ਏਅਰਪੋਰਟ ਦੇ ਨੇੜੇ ਤੇੜੇ ਬਹੁਤ ਜ਼ਿਆਦਾ ਪੈਸਾ ਲੱਗਿਆ ਹੋਇਆ ਯਾਰ। ਤਾਂ ਹੀ ਸਾਡੇ NRI ਇੱਥੇ ਆ ਕੇ ਖੁਸ਼ ਹੋ ਜਾਂਦੇ, ਗਾਹਾਂ ਨਹੀਂ ਦੇਖਦੇ ਵੀ ਅਸੀਂ ਕਿਵੇਂ ਰਹਿੰਦੇ ਕਰਦੇ, ਕੀ ਗੱਲਬਾਤ ਹੈ ਹੋਰ ਸਿਸਟਮ। ਇੱਥੇ ਆ ਕੇ ਉਹਨਾਂ ਨੂੰ ਐਂ ਲੱਗਦਾ ਵੀ ਆਹ ਵੀ ਬਾਹਰਲਾ ਦੇਸ਼ ਹੀ ਬਣ ਗਿਆ ਉਹ ਤਾਂ ਹੀ। ਅਤੇ ਆਹ ਦੇਖ ਇੱਕ ਅੰਡਰਗਰਾਊਂਡ ਜੇ ਗਏ ਸੀ, ਇਹਦੇ 'ਚ ਪਤੰਦਰ ਇੰਨੀ ਘੈਂਟ ਮੀਨਾਕਾਰੀ ਕਰੀ ਪਈ ਹੈ, ਲਾਈਟਾਂ ਲੂਟਾਂ ਲਟਰਾ ਪਟਰਾ ਹੈਂ। ਉਹ ਤੋਂ ਬਾਅਦ ਉਹ ਲੰਘੇ, ਇੱਕ ਸੁਰੰਗ ਜਿਹੀ ਹੋਰ ਆ ਗਈ, ਮੀਨਾਕਾਰੀ ਉਹ 'ਤੇ ਕਰੀ ਪਈ। ਲਓ ਜੀ, ਵੜ ਗਏ ਏਅਰਪੋਰਟ ਦੇ ਵਿੱਚ, ਘਾਹ ਘੂਹ ਲੱਗਿਆ, ਗੱਲਾਂ ਬਾਤਾਂ। ਅਸੀਂ ਲੈਣੀ ਹੈ ਜੀ domestic flight. Domestic flight terminal 1 ਤੋਂ ਮਿਲੇਗੀ। ਉਹ ਉਹਦੇ ਕਹਿੰਦੇ ਤੀਰ ਲੱਗਿਆ, ਇੱਧਰ ਮੁੜ ਜਾਓ। ਥੋੜ੍ਹੀ ਜਹਾਜ਼ ਦੀ ਪੂਛ ਜਿਹੀ ਦਿਖੀ, ਮੁੰਡੇ ਖੁਸ਼ ਹੋਏ। ਡੋਮੈਸਟਿਕ ਫਲਾਈਟ 1 ਨੰਬਰ 'ਤੇ ਆ ਕੇ ਅਸੀਂ ਉਹ ਤੋਂ ਬਾਅਦ ਅਸੀਂ ਗੱਡੀ ਕਰੀ ਪਾਰਕਿੰਗ। ਪਾਰਕਿੰਗ ਵਾਲਿਆਂ ਕੋਲੋਂ ਅਸੀਂ ਚੱਕੇ ਬੈਗ, ਟੈਂਚੀ, ਖਿੱਚਤੀ ਰੇਸ। ਚਲੋ ਜੀ, ਇੱਥੇ ਅਸੀਂ ਆਪਦਾ ਜਿਹੜਾ ਉਹ ਕਰਿਆ ਸਿਸਟਮ ਜਿਹੜਾ ਕਰਦੇ ਹੁੰਦੇ ਆ, ਲੈਂਦੇ ਹੁੰਦੇ ਆ ਬੋਰਡਿੰਗ ਪਾਸ ਵਗੈਰਾ, ਲਟਰਾ ਪਟਰਾ, ਭਾਰ ਭੂਰ। ਭਾਰ ਨੂੰ ਅਸੀਂ ਕਿਹੜਾ ਬਾਹਰ ਜਾਣਾ, ਸਾਡੇ ਕੋਲ ਥੋੜ੍ਹਾ ਥੋੜ੍ਹਾ ਭਾਰ ਸੀਗਾ। ਅਤੇ ਉਹ ਤੋਂ ਬਾਅਦ ਚੱਲ ਪਏ ਅਸੀਂ। ਤੁਹਾਨੂੰ ਪਤਾ ਬਾਈ ਔਰਬਿਟ ਵਾਲਿਆਂ ਵਾਂਗੂ ਇੱਥੇ ਇੰਡੀਗੋ ਵਾਲੇ ਦੇ ਬੰਦੇ ਵਾਧੂ ਰੱਖੇ ਹੁੰਦੇ ਆ। ਫਿਰ ਇਹ ਤਾਂ ਬੰਦੇ ਨੂੰ ਕਿਹਾ, ਮੈਂ ਕਿਹਾ ਮੁੰਡਿਆ ਸਾਨੂੰ ਦੱਸ ਖਾਂ ਕਿਹੜੇ ਪਾਸੇ ਜਾਣਾ। ਅਤੇ ਮੁੰਡਾ ਵੀ ਔਰਬਿਟ ਬੱਸ ਵਾਲਿਆਂ ਦੇ ਬਚੀ ਵਾਂਗੂ ਸਾਡੇ ਨਾਲ ਨਾਲ ਗਿਆ। ਅਤੇ ਉਹ ਖੜ੍ਹਾ ਕਹਿੰਦਾ ਜਹਾਜ਼ ਆ, ਅਤੇ ਆਹ ਲਓ ਜੀ, ਕਹਿੰਦਾ ਆਹ ਜਹਾਜ਼ ਦੇ ਵਿੱਚ ਤੁਸੀਂ ਬਹਿਣਾ ਅਤੇ ਇੱਥੋਂ ਦੀ ਵੜ ਜਾਓ। ਅਸੀਂ ਤਾਂ ਆਖਿਆ ਕੋਲੇ ਖੜ੍ਹ ਕੇ ਫੋਟੋਆਂ ਫੋਟੋਆਂ ਕਰਾਵਾਂਗੇ, ਉਹਨਾਂ ਨੇ ਪਤੰਦਰਾਂ ਨੇ ਬੰਦ ਹੀ ਕਰ ਰੱਖਿਆ। ਉਹਨੂੰ ਪਤਾ ਵੀ ਇੰਡੀਗੋ ਵਾਲੇ ਆ, ਇਹ ਘੰਟਾ ਚੜ੍ਹਨੇ ਨਹੀਂ, ਮੁੜ ਕੇ ਇਹਨਾਂ ਨੂੰ ਸਿੱਧੇ ਜਹਾਜ਼ ਦੇ ਵਿੱਚ ਹੀ ਉਤਾਰ। ਲਓ ਜੀ, ਜਹਾਜ਼ ਦੇ ਵਿੱਚ ਐਂਟਰ ਹੋ ਗਏ। ਸੀਟਾਂ ਲੱਭ ਰਹੇ ਮੁੰਡੇ ਆਪਣੀਆਂ ਆਪਣੀਆਂ ਸੀਟਾਂ। ਇਹ ਵਿੱਚ ਬਹਿ ਗਏ ਜੀ। ਉਹ ਪਰੇ ਖੜ੍ਹੇ ਜਹਾਜ਼ ਨੂੰ ਤੱਕਦੇ ਹੋਏ ਤੱਕਦੇ ਹੋਏ। ਤੁਹਾਨੂੰ ਪਤਾ ਜਹਾਜ਼ ਤਾਂ ਆਪਣਾ ਨਿੱਕਿਆਂ ਹੁੰਦਾ ਦਾ ਸੁਪਨਾ ਹੁੰਦਾ ਨਾ, ਜਹਾਜ਼। ਅਤੇ ਆਹ ਬਾਰੀ ਦੇ ਕੋਲੇ ਫੋਟੋ ਜਦੋਂ ਕਿਸੇ ਦੀ ਦੇਖਦੇ ਐਂ ਲੱਗਦਾ ਆਪਾਂ ਵੀ ਕਿਤੇ ਬੈਠਾਂਗੇ ਇੱਥੇ। ਉਹ ਮੁੰਡਿਓ ਕੋਈ ਗੱਲ ਨਹੀਂ।
ਤੇ ਮਾਨਕੋਟ ਸਮੀਰ ਵਾਲਾ ਬਹਿ ਗਿਆ ਜੀ ਅੱਗੇ ਹੋ ਕੇ, ਤੇ ਅਸੀਂ ਬਹਿ ਗਏ ਦੋਨੇ ਪਿੱਛੇ। ਤੇ ਜਹਾਜ਼ ਦੀ ਪੂਛ ਬਾਰੇ ਗੱਲਾਂ ਚੱਲ ਰਹੀਆਂ, ਕਹਿੰਦੇ ਕਿੰਨੀ ਲੰਮੀ ਆ ਯਾਰ, ਕਿਵੇਂ ਜੱਜਮੈਂਟ ਕਰਦਾ ਉਹ ਪਾਇਲਟ ਇਹਦੀ। ਪਾਇਲਟ ਵੀ ਸਰਦਾਰ ਸੀ, ਤੁਹਾਨੂੰ ਬਾਅਦ 'ਚ ਪਤਾ ਲੱਗਦਾ। ਉਤਰੇ ਕਰੀ ਗਿਆ ਬੈਕ, ਕਰੀ ਗਿਆ ਬੈਕ, ਕਰੀ ਗਿਆ। ਪਤੰਦਰ ਨੇ ਧਜਾ ਕੇ ਜੀ ਇੱਕ ਦਮ ਮਾਰਿਆ ਗੇਅਰ ਬਿਨਾਂ ਤੇ ਚੱਕਦਾ ਜਹਾਜ਼ ਭਾਈ। ਹੁਣ ਅਸੀਂ ਉਤਰ ਕੇ ਜਾ ਕੇ ਬੰਬੇ। ਬੰਬੇ ਹਲੇ ਅਸੀਂ ਜਾ ਕੇ ਉਤਰੇ ਹਾਂ। ਇੱਥੇ ਸਾਨੂੰ ਕਿਸੇ ਨੇ ਦੱਸਿਆ, ਕਹਿੰਦਾ ਤੁਹਾਡੇ ਬੈਗ ਇੱਥੇ ਨਹੀਂ ਆਉਣੇ, ਤੁਹਾਨੂੰ ਤਾਂ ਜਾ ਕੇ ਗੋਆ ਹੀ ਮਿਲਣਗੇ, ਤੁਸੀਂ ਤਾਂ ਇੱਥੇ ਘੁੰਮ ਫਿਰ ਲਓ। ਅਸੀਂ ਬਾਹਰ ਨਿਕਲੇ ਏਅਰਪੋਰਟ ਤੋਂ, ਦੇਖ ਕਿੰਨੇ ਬੰਦੇ ਵੇਟ ਕਰੀ ਜਾਂਦੇ ਆ, ਐਂ ਲੱਗਦਾ ਜਿਵੇਂ ਸਾਡੀ ਕਰਦੇ ਨੇ, ਸਾਰੇ ਸਾਡੇ ਕੰਨੀ ਝਾਕਣ। ਆ ਬਾਈ ਇੱਥੋਂ ਫੁੱਲਾਂ ਦੇ ਗੁਲਦਸਤੇ ਜਿਹੇ ਲੈ ਕੇ, ਉਹਨੂੰ ਪਤਾ ਬਾਈ ਬੰਬੇ ਏਅਰਪੋਰਟ ਬਹੁਤ ਵੱਡਾ, ਪਰ ਲਿਖਿਆ ਹਰੇਕ ਥਾਂ ਅਡਾਨੀ ਅਡਾਨੀ ਆਉਂਦਾ। ਬੜੀ ਵੱਡੀ ਗੱਲਬਾਤ ਆ ਬਾਈ ਬੰਬੇ ਏਅਰਪੋਰਟ ਦੀ। ਮੰਨ ਲਾ ਸਾਰੀ ਰਾਤ 'ਚ ਅਸੀਂ ਬੰਬੇ ਏਅਰਪੋਰਟ ਹੀ ਘੁੰਮਿਆ। ਸਾਡੀ ਫਲਾਈਟ ਤਾਂ ਸੀਗੀ ਤੜਕੇ 4, 4:30 ਵਜੇ। ਆਹ ਦੇਖੋ, ਇੱਥੇ ਤਾਂ ਹਜ਼ਾਰਾਂ ਦੇ ਏਕੜ 'ਚ, ਹਜ਼ਾਰਾਂ ਦੇ ਏਕੜ 'ਚ ਆ ਗਿਆ, ਹਜ਼ਾਰਾਂ ਦੀ ਗਿਣਤੀ ਤਾਂ ਟਰਾਲੀਆਂ ਹੀ ਅੰਦਰ ਬਾਹਰ ਹੁੰਦੀਆਂ ਨੇ। ਬੜਾ ਵੱਡਾ ਆਦ ਪੂਰੀ ਮੀਨਾਕਾਰੀ ਕਰੀ ਅਡਾਨੀ ਨੇ ਉੱਥੇ। ਉਹ ਕਿਹੜੀ ਚੀਜ਼ ਜਿਹੜੀ ਲਾਈ ਨਹੀਂ, ਜਿਵੇਂ ਆਪਣੇ ਪੰਜਾਬੀ ਬੰਦੇ ਨੇ ਆਹ ਬਣਾਈਆਂ ਹੋਣ ਲੋਕੇਸ਼ਨਾਂ ਹੀ, ਉਵੇਂ ਬਹੁਤ ਪੁਰਾਣੀਆਂ ਚੀਜ਼ਾਂ ਲਾਈ ਬੈਠਾ। ਤੇ ਆਹ ਖੜ੍ਹੇ ਆ ਜੀ ਬੰਬੇ ਜਹਾਜ਼, ਅਸੀਂ ਸ਼ੀਸ਼ੇ ਵਿੱਚ ਦੀ ਦੇਖੇ ਇਹ। ਤੇ ਹੁਣ ਅਸੀਂ ਇੱਥੇ ਬੈਠ ਕੇ ਵੇਟਿੰਗ ਕਰ ਰਹੇ ਹਾਂ, ਵੇਟਿੰਗ ਏਰੀਆ। ਉਹ ਤੋਂ ਬਾਅਦ ਅਸੀਂ ਹੁਣ ਬੰਬੇ ਤੜਕੇ 4 ਵਜੇ ਅਸੀਂ ਆਪਦਾ ਬੋਰਡਿੰਗ ਪਾਸ ਕਰਾ ਦਿਖਾ ਕੇ ਐਂਟਰ ਹੋ ਗਏ। ਇੱਥੇ ਬੱਸ ਆਊਗੀ, ਸਾਨੂੰ ਬੱਸ ਚੜ੍ਹਾ ਕੇ ਲੈ ਜੂਗੀ। ਇੱਥੋਂ ਸਾਨੂੰ ਬੱਸ ਜਹਾਜ਼ ਦੇ ਵਿੱਚ ਭਾਈ। ਹੁਣ ਅਸੀਂ ਜਾ ਕੇ ਉਤਰ ਗਏ ਜੀ ਗੋਆ। ਗੋਆ ਹੁਣ ਅਸੀਂ ਆਪਦੇ ਬੈਗ ਉਡੀਕ ਰਹੇ ਹਾਂ, ਪਟੇ ਜਿਹੇ 'ਤੇ ਆਉਣਗੇ। ਦੇਖੋ ਕਮਾਲ ਆ ਜਹਾਜ਼ ਵਾਲਿਆਂ ਦੀ ਵੀ ਬੈਗ ਧਰੇ ਕਿੱਥੋਂ ਤੇ ਪਹੁੰਚੇ ਕਿੱਥੇ, ਆਪਣੇ ਆਪ ਪਹੁੰਚੇ, ਪੂਰੀ ਇਮਾਨਦਾਰੀ ਨਾਲ ਪਹੁੰਚੇ। ਬੈਗ ਲੈ ਕੇ ਅਸੀਂ ਏਅਰਪੋਰਟ, ਗੋਆ ਏਅਰਪੋਰਟ ਤੋਂ ਬਾਹਰ ਆ ਗਏ। ਇੱਥੇ ਸਰਕਾਰੀ ਟੈਕਸੀਆਂ ਚੱਲਦੀਆਂ ਨੇ, ਜਿਨ੍ਹਾਂ ਦਾ ਇਹਨਾਂ ਨੇ ਓਲਾ ਉਬਰ ਨਹੀਂ ਇੱਥੇ ਚੱਲਣ ਦਿੱਤੀ। ਤੇ ਇੱਥੋਂ ਅਸੀਂ ਗੱਡੀ ਕਰਾਈ ਤੇ ਸਿੱਧੇ ਗਏ।